ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜੀ। ਤੇ ਅੱਜ ਕਰਾਂਗੇ ਜੀ ਆਪਾਂ ਜੀਰੀ ਦੀ ਵਾਢੀ। ਪੰਦਰਾਂ ਸੌ ਨੌ ਆਈ ਹੋਈ ਹੈ ਜੀ ਆਪਣੀ, ਥੋੜੀ ਜੀ ਅੱਧਾ ਕੁ ਕਿੱਲਾ ਜੀ ਵੱਢਾਂਗੇ ਉਹ। ਮਸ਼ੀਨ ਪਹੁੰਚ ਗਈ ਜੀ ਆਪਣੇ ਲਵੇ। ਕੀ ਝਾੜ ਆਉਂਦਾ, ਕੀ ਰੇਟ ਲੱਗਦਾ, ਸਾਰੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜੀ ਆਪਾਂ। ਪਹੁੰਚ ਗਈ ਜੀ ਮਸ਼ੀਨ, ਬਸ ਕਰਾਂਗੇ ਜੀ ਹੁਣ ਤਿਆਰੀ ਵੱਢਣ ਦੀ। ਟੇਕੋ ਵੀ ਮੱਥਾ ਕਿਨਾ। ਇਹ ਸੀਜ਼ਨ ਦੀ ਆਪਣੀ ਪਹਿਲੀ ਆਪਣੀ ਆਈ ਆ,
ਸ਼ੁਰੂਆਤ ਹੋਈ ਹੈ ਜੀ।
ਸ਼ੁਰੂਆਤ ਆਪਣੀ ਹੋਈ ਆ। ਮੱਥਾ ਲੱਗਿਆ ਜੀ ਟੇਕਣ।
ਨੀਵੇਂ ਉਹਦੀ ਉਹਦੀ ਖੜਾ ਨਾ ਹੋਈ, ਉੱਪਰ ਨੀਵੀਂ ਰਹੇ।
ਅੱਗੇ ਵੀ ਟੇਕ ਦੇ, ਕਟਰ ਵਾਰ ਦੇ, ਤੂੰ ਵੀ ਟੇਕ ਦੇ ਭਾਈ।
ਵੀ ਆਇਆ।
ਲੋ ਸਰਦਾਰੋ, ਪਹਿਲਾਂ ਭੋਗ ਪਤਾਸਿਆਂ ਦਾ ਹੁੰਦਾ।
ਲਿਆਓ। ਠੀਕ ਹੈ ਜੀ।
ਲੱਡੂਆਂ ਦਾ ਵੀ ਹੁੰਦਾ ਤੇ ਨਹੀਂ ਲੰਬੜਦਾਰ ਜੀ।
ਹੈ ਜੀ।
ਕਰਦਾ ਨਾ ਪਤਾਸੇ ਨੇ।
ਨਾ ਠੀਕ ਆ। ਲਓ ਵੀਰੇ।
ਕਰਤਾ ਸ਼ੁਰੂ ਕੰਮ ਜੀ, ਲੈ ਕੇ ਬਾਬੇ ਦਾ ਨਾਮ।
ਸਵੇਰੇ ਸਵੇਰੇ ਦਾ ਕਿਹੜਾ ਵੇਲਾ ਹੋ ਗਿਆ ਨਾ।
ਇਹ ਸੀਜ਼ਨ ਦਾ ਜੀ ਸ਼ੁਰੂਆਤ ਆਪਣੇ ਕੋਲੇ ਲੱਗਿਆ ਜੀ ਕਰਨ ਕੰਬਾਈਨ ਦੀ। ਪਹਿਲਾਂ ਆਪਾਂ ਹੀ ਵੱਢਣ ਲੱਗੇ ਜੀ ਪੰਦਰਾਂ ਸੌ ਨੌ। ਲੰਬੜਦਾਰ, ਆਵਾਜ਼ ਕਾਹਦੀ ਆਉਂਦੀ ਆ?
ਆਦਾ ਜੱਟ ਉੱਚੀ ਲੱਗੀ ਦੀ ਆ, ਬਾਹਰ ਕੱਢਣ ਕਰਕੇ ਇਹਦਾ ਫੜ ਲੂਗਾ, ਤੇਲ ਪਾਉਂਗਾ ਹੁਣ
ਇਹ ਥੋੜੀ ਸਾਗੜ ਚ ਵਢਾ ਰਿਹਾ ਵੀਰੇ, ਕਿਉਂਕਿ ਆਪਣੀ ਜੀਰੀ ਆ ਨਾ ਜਿਹੜੀ, ਇਹ ਥੋੜੀ ਜਿਹੀ ਪੱਕ ਗਈ। ਇੱਕ ਸੋਲਾਂ ਬਾਨਵੇਂ, ਇੱਕ ਪੰਦਰਾਂ ਸੌ ਨੌ, ਇਹ ਥੋੜੀ ਜਿਹੀ ਨਰਮ ਵਢਾਉਣੀ ਪੈਂਦੀ ਆ, ਉਹਦੇ ਕਰਕੇ ਥੋੜੀ ਸਾਗੜ ਦੀ ਸਾਗੜ ਸਾਗੜੇ ਵਢਾਉਣ ਲੱਗਿਆ। ਇੱਧਰ ਆਪਣੀ ਮੁੱਛਲ ਆ ਗਈ ਜੀ, ਹਲੇ ਨਿਸਾਰਾ ਚੱਲ ਰਿਹਾ ਜੀ, ਨਿਸਰਨ ਲੱਗੀ ਵੀ ਆ ਇਹ ਜੀਰੀ ਆਪਣੀ, ਹਲੇ ਨਿਕਲਿਆਊਗੀ ਪੰਜ ਸੱਤ ਦਿਨਾਂ ਚ ਬਾਹਰ ਸਾਰੀ।
ਚੱਲ ਰਹੀ ਹੈ ਜੀ ਮਸ਼ੀਨ, ਦੇ ਦੇ ਇੱਕ ਗੇੜਾ ਆਲੇ ਦੁਆਲੇ ਨੂੰ। ਚੱਲਦੇ ਜੀ ਟਰੈਕਟਰ ਲੈ ਕੇ, ਪਵਾਵਾਂਗੇ ਦਾਣੇ। ਲਵੇ ਲਾ ਲਈ ਜੀ ਟਰੈਕਟਰ ਨੂੰ। ਬਾਈਕ ਕ ਟੈਂਕ ਹੋਊਗਾ ਵੀਰੇ ਫੁੱਲ ਭਰਿਆ ਵਾ ਬਸ, ਅੱਧਾ ਕੁ ਕਿੱਲਾ ਤੀ। ਦੇਖਦੇ ਹਾਂ ਕਿਹੋ ਜਿਹੀ ਨਿਕਲਦੀ ਆ ਦਾਣੇ, ਕਿਹੋ ਜਿਹੇ ਨੇ ਰੰਗ ਰੂਪ ਦਾਣਿਆਂ ਦਾ। ਦੋ ਤਿੰਨ ਕੁ ਗੇੜੇ ਰਹਿ ਗਏ ਜੀ, ਹੁਣ ਪਵਾ ਲਈਏ ਦਾਣੇ। ਜਦੋਂ ਦਾਣੇ ਪੈਂਦੇ ਨੇ ਟਰਾਲੀ 'ਚ ਬੜਾ ਮਨ ਖੁਸ਼ ਹੁੰਦਾ ਬਾਈ। ਪਰਮਾਤਮਾ ਸਭ ਦੀਆਂ ਟਰਾਲੀ 'ਚ ਐਂ ਦਾਣੇ ਪਾਵੇ। ਹੋ ਗਿਆ ਤਾਂ ਜੀ ਫਾਈਨਲ ਕੰਮ, ਵੱਢਿਆ ਗਿਆ ਤਾਂ ਆਪਣਾ ਅੱਧਾ ਕਿੱਲਾ। ਇਹ ਬਰਸੀਨ ਬੀਜਾਂਗੇ ਜਿਹਦੇ ਕਰਕੇ ਗੇਤਾ ਲਾ ਲਿਆ ਤਾਂ ਜੀ, ਇਹ ਵੱਢ ਲਿਆ ਤਾਂ ਹੀ ਪੰਦਰਾਂ ਸੌ ਨਾਲ ਲਾਈ ਤੀ ਇਹਦੇ ਵਿੱਚ ਵੀ ਗੇਤਾ ਬਰਸੀਨ ਹੋ ਜਾਊਗਾ ਜੀ। ਕਰੋ ਜੀ ਚੈੱਕ ਦਾਣੇ, ਵਿੱਚ ਥੋੜ੍ਹਾ ਜਿਹਾ ਕਾਲਾ ਦਾਣਾ ਵੀ ਹੈਗਾ ਜੀ, ਫੜਾ ਵੀ ਆ, ਵਿੱਚ ਹਲਦੀ ਵੀ ਹੈਗੀ ਆ, ਤਿੰਨੇ ਚੀਜ਼ਾਂ ਇਕੱਠੀਆਂ ਨੇ। ਬਾਕੀ ਝਾੜ ਵੀ ਦੇਖਣ ਨੂੰ ਥੋੜ੍ਹਾ ਜਿਹਾ ਘੱਟੇ ਲੱਗਦਾ ਜੀ। ਬਾਕੀ ਕੱਲ੍ਹ ਨੂੰ ਮੰਡੀ 'ਚ ਜਾ ਕੇ ਪਤਾ ਲੱਗੂਗਾ ਕੀ ਝਾੜ ਆਉਂਦਾ, ਕੀ ਰੇਟ ਲੱਗਦਾ, ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਜੀ। ਇਹਦੀ ਇੱਕ ਛੋਟਾ ਜਿਹਾ ਬਲੌਗ ਜੀ ਆਪਣਾ, ਅਤੇ ਬਲੌਗ ਦੇਖ ਕੇ ਵੀਰੇ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਜੀ ਅਤੇ ਵੀਡੀਓ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ ਜੀ।